ਹੁਣ ਦੀਵਾਰ ਚਿਣੀ ਜਾ ਰਹੀ ਹੈ, ਦੀਵਾਰ ਚਿਣੀ ਜਾ ਰਹੀ ਹੈ, ਹੌਲੀ ਹੌਲੀ ਇੱਕ ਇੱਕ ਵਾਰ ਦਿੱਤਾ ਜਾ ਰਿਹਾ ਵਾ। ਹਰ ਇੱਕ ਵਾਰ ਦੇ ਨਾਲ ਸੂਬਾ ਸਰਹੰਦ ਲਾਲਚ ਦੇ ਰਿਹਾ ਵਾ ਕਿ ਬੱਚਿਓ ਅਜੇ ਵੀ ਤੁਹਾਡੇ ਕੋਲ ਵੇਲਾ ਵਾ, ਇਸਲਾਮ ਦੇ ਵਿੱਚ ਆਜੋ। ਪਰ ਬੱਚੇ ਉਹਦੀ ਗੱਲ ਨੂੰ ਨਾ ਸੁਣ ਕੇ ਤੇ ਬੱਚੇ ਆਪਣੀ ਨਾਮ ਬਾਣੀ ਦੇ ਵਿੱਚ ਲੱਗੇ ਆ। ਸੁਭਾਵਿਕ ਜਿਹੀ ਗੱਲ ਆ, ਜੇ ਬੱਚਿਆਂ ਨੇ ਇਸਲਾਮ ਦੇ ਵਿੱਚ ਆਉਣਾ ਹੁੰਦਾ ਤੇ ਜਦੋਂ ਕਚਹਿਰੀ ਦੇ ਵਿੱਚ ਲਾਲਚ ਦੇ ਕੇ ਵੇਖ ਲਏ ਸੂਬੇ ਨੇ, ਜੇ ਬੱਚਾ ਆਉਣਾ ਹੁੰਦਾ ਇਸਲਾਮ 'ਚ ਉਦੋਂ ਆ ਜਾਣਾ ਸੀ। ਜੇ ਬੱਚਿਆਂ ਨੇ ਧਰਮ ਛੱਡਣਾ ਹੁੰਦਾ, ਸਿੱਖੀ ਛੱਡਣੀ ਹੁੰਦੀ, ਉਦੋਂ ਛੱਡ ਦੇਣੀ ਸੀ। ਜਦੋਂ ਬੱਚਿਆਂ ਨੂੰ ਬੰਨ੍ਹ ਕੇ ਰੁੱਖਾਂ ਦੇ ਨਾਲ ਤੇ ਗਲੇਲਾ ਮਾਰ ਕੇ, ਉਹ ਗਲੇਲਾ ਸਿੱਧੀ ਬਾਬੇ ਫਤਿਹ ਸਿੰਘ ਦੀ ਅੱਖ ਤੇ ਲੱਗਾ ਤੇ ਬਾਬਾ ਫਤਿਹ ਸਿੰਘ ਦੇ ਹੱਥ ਬੰਨੇ ਸੀ। ਪਰ ਬੱਚਿਆਂ ਨੇ ਚੀਕ ਨਹੀਂ ਮਾਰੀ ਉਦੋਂ। ਜਦੋਂ ਹੱਥ ਖੋਲੇ ਤੇ ਬਾਬਾ ਫਤਿਹ ਸਿੰਘ ਨੇ ਹੱਥ ਏਦਾਂ ਅੱਖ ਦੇ ਉੱਤੇ ਰੱਖ ਲਿਆ। ਸੂਬੇ ਸਰਹੰਦ ਨੇ ਕਿਹਾ, ਬੱਚਿਓ ਵੇਖ ਲਓ ਅਜੇ ਵੀ ਸਮਾਂ ਵਾ, ਇਸਲਾਮ ਦੇ ਵਿੱਚ ਆਜੋ। ਪਰ ਬਾਬਾ ਫਤਿਹ ਸਿੰਘ ਨੇ ਇੱਕ ਪਾਸੇ ਅੱਖ ਤੇ ਹੱਥ ਰੱਖਿਆ ਵਾ ਤੇ ਦੂਜੇ ਪਾਸੇ ਏਦਾਂ ਸਿਰ ਹਿਲਾਤਾ ਕਿ ਨਹੀਂ ਆਉਣਾ ਇਸਲਾਮ 'ਚ, ਸਾਨੂੰ ਸਾਡੀ ਸਿੱਖੀ ਪਿਆਰੀ। ਬੱਚਿਆਂ ਨੂੰ ਰੁੱਖ ਦੇ ਨਾਲ ਬੰਨ੍ਹ ਕੇ ਇਤਿਹਾਸਕਾਰ ਲਿਖਦੇ ਸ਼ਮਕਾਂ ਮਾਰੀਆਂ ਗਈਆਂ। ਜੇ ਬੱਚਿਆਂ ਨੇ ਇਸਲਾਮ ਦੇ ਵਿੱਚ ਆਉਣਾ ਹੁੰਦਾ ਉਦੋਂ ਆ ਜਾਣਾ ਸੀ, ਪਰ ਨਹੀਂ, ਬੱਚੇ ਆਪਣੇ ਬਾਪ ਆਪਣੇ ਦਾਦੇ ਦੀ ਸਿੱਖੀ ਦੇ ਅਡੋਲ ਸੀਗੇ। ਹੁਣ ਇੱਕ ਇੱਕ ਵਾਰ ਦਿੱਤਾ ਜਾ ਰਿਹਾ ਤੇ ਹਰ ਇੱਕ ਵਾਰ ਦੇ ਨਾਲ ਸੂਬਾ ਲਾਲਚ ਦੇ ਰਿਹਾ ਵਾ, ਬੱਚਿਓ ਸਾਡੇ ਵੱਲ ਆ ਜਾਓ। ਨੀਂਹ ਚਿਣੀ ਜਾ ਰਹੀ, ਦੀਵਾਰ ਚਿਣੀ ਜਾ ਰਹੀ, ਦੀਵਾਰ ਚਿਣਦੀ ਚਿਣਦੀ ਬਾਬਾ ਫਤਿਹ ਸਿੰਘ ਦੇ ਗੋਡੇ ਤੱਕ ਪੁੱਜੀ ਹੈ। ਜਿਹੜਾ ਜਲਾਦ ਸਾਂਸਲ ਬੇਗ ਤੇ ਬਾਂਸਲ ਬੇਗ ਇੱਟਾਂ ਕਰ ਰਹੇ ਆ, ਕੰਧਾਂ ਕਰ ਰਹੇ ਆ, ਕੰਧ ਕਰਦਿਆਂ ਕਰਦਿਆਂ ਇਦਾਂ ਇੱਟ ਨੂੰ ਅੱਧੀ ਤੋੜਨ ਲੱਗੇ ਆ। ਬਾਬਾ ਫਤਿਹ ਸਿੰਘ ਕਹਿੰਦੇ ਆ, ਓਏ ਆਹ ਕਰਨ ਲੱਗਾ ਮੈਂ। ਤੇ ਜਲਾਦ ਨੇ ਅੱਗੋਂ ਜਵਾਬ ਦਿੱਤਾ ਵੀ ਤੁਹਾਡਾ ਗੋਡਾ ਵੱਧ ਰਿਹਾ ਵਾ, ਇੱਥੋਂ ਇੱਟ ਤੋੜਨੀ ਪਊਗੀ। ਤੇ ਬਾਬਾ ਫਤਿਹ ਸਿੰਘ ਨੇ ਕਿਹਾ, ਓਏ ਆਹ ਕੰਮ ਨਾ ਕਰਦੀ ਕਿਤੇ, ਇੱਟ ਨਾ ਤੋੜਦੀ, ਸਿੱਖੀ ਦਾ ਮਹਿਲ ਉਸਰ ਰਿਹਾ ਵਾ, ਇੱਟਾਂ ਤੋੜ ਕੇ ਨਹੀਂ ਲਾਉਣੀਆਂ, ਸਿੱਖੀ ਦਾ ਮਹਿਲ ਉਸਰ ਰਿਹਾ ਵਾ, ਸਬੂਤੀਆਂ ਇੱਟਾਂ ਲਾ, ਅੱਧੀਆਂ ਇੱਟਾਂ ਨਹੀਂ ਲਾਉਣੀਆਂ। ਤੇ ਜਲਾਦ ਕਹਿੰਦਾ, ਬੱਚਿਓ ਤੁਹਾਡਾ ਗੋਡਾ ਅੱਗੇ ਵਧ ਰਿਹਾ ਵਾ। ਤੇ ਬੱਚਿਆਂ ਨੇ ਗਾੜੀਓਂ ਬਾਬੇ ਫਤਿਹ ਸਿੰਘ ਨੇ ਜਵਾਬ ਦਿੱਤਾ ਕਿ ਗੋਡੇ ਦੀ ਚੱਪਣੀ ਡਾ ਦੇ। ਕੀਤਾ ਵੀ ਇਵੇਂ ਗਿਆ, ਸਭ ਤੋਂ ਪਹਿਲਾਂ ਮਾਰ ਮਾਰ ਕੇ ਤੇਸੀਆਂ, ਮਾਰ ਮਾਰ ਕੇ ਕਾਂਡੀਆਂ, ਬਾਬਾ ਫਤਿਹ ਸਿੰਘ ਦੀ ਚੱਪਣੀ ਤੋੜੀ ਗਈ, ਫਿਰ ਉੱਥੇ ਇੱਟ ਲਾਈ ਗਈ ਸਬੂਤੀ। ਫਿਰ ਦੋ ਤਿੰਨ ਵਾਰ ਹੋਰ ਦਿੱਤੇ, ਕਿਉਂਕਿ ਬਾਬਾ ਫਤਿਹ ਸਿੰਘ ਛੋਟੇ ਸੀ ਉਮਰ ਦੇ ਵਿੱਚ ਵੀ, ਕੱਦ ਵੀ ਛੋਟਾ ਸੀ। ਬਾਬਾ ਜੁਝਾਰ ਬਾਬਾ ਜੋਰਾਵਰ ਸਿੰਘ ਉਮਰ ਵੀ ਦੋ ਦੋ ਸਾਲ ਵੱਡੀ ਸੀ, ਕੱਦ ਵੀ ਥੋੜਾ ਲੰਮਾ ਸੀ। ਇੱਕ ਦੋ ਵਾਰ ਹੋਰ ਦਿੱਤੇ, ਅੱਗੇ ਉਹਨਾਂ ਦਾ ਗੋਡਾ ਆ ਗਿਆ, ਉਹਨਾਂ ਦਾ ਵੀ ਗੋਡਾ ਤੋੜ ਕੇ ਉੱਥੇ ਸਬੂਤੀ ਇੱਟ ਲਾਈ ਗਈ।
ਹਰ ਇੱਕ ਵਾਰ ਦੇ ਨਾਲ ਸੂਬਾ ਲਾਲਚ ਦਿੰਦਾ ਪਿਆ ਵਾ ਕਿ ਇਸਲਾਮ ਚ ਆ ਜਾਓ, ਪਰ ਗੁਰੂ ਦੇ ਪੁੱਤਰ ਇਸਲਾਮ ਚ ਨਹੀਂ ਆ ਰਹੇ। ਉਹ ਆਪਣੀ ਨਾਮ ਬਾਣੀ ਦੇ ਵਿੱਚ ਲੱਗੇ ਆ, ਜਪਜੀ ਸਾਹਿਬ ਦਾ ਬਾਣੀ ਪੜ੍ਹ ਰਹੇ ਆ। ਉਹ ਦੁਬਾਰਾ ਚਿਣਦੀਆਂ ਚਿਣਦੀਆਂ ਉਹਨਾਂ ਦੇ ਸਿਰ ਲੁਕਾਉਣ ਲੱਗ ਪਈਆਂ ਵਾ। ਤੇ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਨੂੰ ਬਚਨ ਕਰਦੇ ਆ ਕਿ ਮੇਰੇ ਵੱਡੇ ਵੀਰ, ਮੰਨਦੇ ਆ ਵੀ ਦੁਨੀਆ ਤੇ ਮੈਂ ਤੁਹਾਡੇ ਤੋਂ ਪਹਿਲਾਂ ਆਇਆ ਵਾਂ, ਅੱਜ ਸੱਚਖੰਡ ਵੀ ਮੈਂ ਤੁਹਾਡੇ ਤੋਂ ਪਹਿਲਾਂ ਜਾ ਰਿਹਾ, ਜਾ ਕੇ ਤੁਹਾਡੀ ਵੇਟ ਕਰਾਂਗਾ, ਜਲਦੀ ਆ ਜਿਓ, ਲੇਟ ਨਾ ਹੋਇਓ। ਤੇ ਬਾਬਾ ਫਤਿਹ ਸਿੰਘ ਉਹਨਾਂ ਨੂੰ ਵੇਖ ਕੇ ਮੁਸਕਰਾਉਂਦੇ ਆ, ਕਹਿੰਦੇ ਵੀਰ ਇਕੱਠੇ ਹੀ ਚੱਲਾਂਗੇ। ਬਾਣੀ ਪੜ੍ਹੀ ਜਾ ਰਹੀ ਆ, ਦੀਵਾਰ ਕੀਤੀ ਜਾ ਰਹੀ, ਬਾਣੀ ਸਾਹਿਬਜ਼ਾਦੇ ਪੜ੍ਹ ਰਹੇ ਆ, ਪੂਰੇ ਉਹਨਾਂ ਦੇ ਸਿਰ ਲੁਕੋ ਦਿੱਤੇ ਗਏ ਤੇ ਉੱਤੋਂ ਕਵਰ ਵੀ ਕਰ ਦਿੱਤਾ ਗਿਆ। ਹੁਣ ਕੀ ਹੋਇਆ, ਇੰਨੇ ਚਿਰ ਨੂੰ ਸਾਹਿਬਜ਼ਾਦਿਆਂ ਦੇ ਅੰਦਰ ਸਾਹ ਗੁੰਮ ਹੋ ਗਿਆ। ਇਤਿਹਾਸਕਾਰ ਲਿਖਦੇ ਜ਼ੋਰਦਾਰ ਹਨੇਰੀ ਆਈ, ਜ਼ੋਰਦਾਰ ਝੱਖੜ ਆਇਆ, ਮੌਸਮ ਇਦਾਂ ਬੜਾ ਅਚਾਨਕ ਰੰਗ ਬਦਲਿਆ, ਤੇ ਜਦੋਂ ਤੂਫਾਨ ਆਇਆ ਵਾ ਤੇ ਦੀਵਾਰ ਉਹ ਤੂਫਾਨ ਦੇ ਨਾਲ ਢਹਿ ਗਈ ਹੈ, ਕਿਉਂਕਿ ਦੀਵਾਰਾਂ ਉਸ ਸਮੇਂ ਉਹ ਮਿੱਟੀ ਜਿਹੜੀ ਲਾਈ ਸੀ ਉਹ ਨਵੀਂ ਨਵੀਂ ਸੀਗੀ, ਜੇ ਉਹ ਪੱਕ ਜਾਂਦੀ ਫੇਰ ਦੀਵਾਰ ਮਜ਼ਬੂਤ ਹੁੰਦੀ। ਉਹ ਗਿੱਲੀ ਸੀ ਦੀਵਾਰ ਤੇ ਦੀਵਾਰ ਢਹਿ ਪਈ। ਗੁਰੂ ਦੇ ਪੁੱਤਰ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ, ਦੀਵਾਰ ਢਹਿ ਗਈ ਤੇ ਉਹ ਗੁਰੂ ਦੇ ਪੁੱਤਰ ਵੀ ਨਾਲ ਹੀ ਠਾਹ ਡਿੱਪੇ ਦੀਵਾਰ ਦੇ ਨਾਲ ਹੀ। ਸੂਬੇ ਸਰਹੰਦ ਨੇ ਜਲਾਦਾਂ ਨੂੰ ਵੇਖਣ ਲਈ ਕਿਹਾ ਵੀ ਵੇਖੋ ਬੱਚੇ ਜੀਂਦੇ ਆ ਕਿ ਸ਼ਹੀਦ ਹੋ ਗਏ ਆ। ਹੁਣ ਸਤਿਕਾਰ ਨਾਲ ਅਸੀਂ ਬੱਚਿਆਂ ਨੂੰ ਸ਼ਹੀਦ ਹੋਏ ਕਹਿੰਦੇ ਆ, ਪਰ ਉਹਨਾਂ ਉਸ ਸਮੇਂ ਜੋ ਲਫ਼ਜ਼ ਵਰਤਿਆ ਕਿ ਬੱਚੇ ਜੀਂਦੇ ਆ ਕਿ ਮਰ ਗਏ ਆ। ਜਲਾਦ ਨੇ ਨਬਜ ਫੜ ਕੇ ਵੇਖੀ, ਬੱਚੇ ਨਬਜ ਚੱਲ ਰਹੀ ਹੈ, ਸਾਹ ਚੱਲ ਰਿਹਾ ਵਾ। ਤੇ ਜਦੋਂ ਸੂਬੇ ਸਰਹੰਦ ਨੂੰ ਦੱਸਿਆ ਵੀ ਸਾਹ ਚੱਲ ਰਿਹਾ ਵਾ, ਤਾਂ ਸੂਬੇ ਸਰਹੰਦ ਨੇ ਹੁਕਮ ਕੀਤਾ ਵੀ ਇਹਨਾਂ ਦੀਆਂ ਸਾਹ ਰਗਾਂ ਵੱਢ ਦੋ ਤੇ ਇਹਨਾਂ ਨੂੰ ਸ਼ਹੀਦ ਕਰ ਦੋ। ਕੀਤਾ ਵੀ ਇਦਾਂ ਹੀ ਗਿਆ। ਜਲਾਦਾਂ ਨੇ ਗੁਰੂ ਦੇ ਪੁੱਤਰਾਂ ਦੇ ਹਿੱਕ ਤੇ ਗੋਡੇ ਰੱਖੇ ਤੇ ਸਾਹ ਰਗਾਂ ਕੱਟ ਕੇ ਗੁਰੂ ਦੇ ਪੁੱਤਰ ਸ਼ਹੀਦ ਕਰਤੇ। ਹੁਣ ਇਹ ਸ਼ਹੀਦ ਹੁੰਦਿਆਂ ਸੂਬਾ ਸਰਹੰਦ ਬੜਾ ਕਲਪਿਆ, ਕਿਉਂਕਿ ਸੂਬੇ ਨੇ ਸ਼ਹੀਦ ਤੇ ਕਰਵਾਤੇ ਗੁਰੂ ਦੇ ਪੁੱਤਰ, ਪਰ ਸੂਬਾ ਇਹ ਚਾਹੁੰਦਾ ਹੈ ਵੀ ਮੈਂ ਇਹਨਾਂ ਨੂੰ ਇਸਲਾਮ ਦੇ ਵਿੱਚ ਲਿਆਵਾਂ। ਸੂਬਾ ਉਹਨਾਂ ਨੂੰ ਸ਼ਹੀਦ ਨਹੀਂ ਸੀ ਕਰਨਾ ਚਾਹੁੰਦਾ। ਸੂਬਾ ਚਾਹੁੰਦਾ ਹੈ ਵੀ ਜੇਕਰ ਗੁਰੂ ਦੇ ਪੁੱਤਰ ਇਸਲਾਮ ਦੇ ਵਿੱਚ ਆ ਗਏ ਤੇ ਜਿਹੜੇ ਇਹਨਾਂ ਦੇ ਦਾਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਜੇਕਰ ਹਿੰਦੂਆਂ ਦਾ ਤਿਲਕ ਜੰਜੂ ਬਚਾਉਣ ਦੇ ਖਾਤਰ ਜੇ ਆਪਣਾ ਸੀਸ ਦਿੱਤਾ, ਉਹਨਾਂ ਦੀ ਸ਼ਹਾਦਤ ਵੀ ਮਿੱਟੀ ਦੇ ਵਿੱਚ ਰੁਲ ਜਾਏਗੀ।
ਪਰ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ ਦ੍ਰਿੜਤਾ ਐਸੀ ਦਿੱਤੀ ਵੀ ਗੁਰੂ ਦੇ ਪੁੱਤਰ ਸਿੱਖੀ ਛੱਡਣ ਲਈ ਤਿਆਰ ਨਹੀਂ ਸੀ। ਸੂਬੇ ਸਰਹੰਦ ਨੇ ਜਦੋਂ ਇਹ ਵਾਕਿਆ ਸੁਣਿਆ, ਇਹ ਵਾਕਿਆ ਵੇਖਿਆ ਵੀ ਗੁਰੂ ਦੇ ਪੁੱਤਰ ਇਸਲਾਮ ਦੇ ਵਿੱਚ ਨਹੀਂ ਆਏ, ਸਿੱਖੀ ਨਹੀਂ ਛੱਡੀ, ਸ਼ਹਾਦਤਾਂ ਦੇ ਦਿੱਤੀਆਂ। ਸੂਬੇ ਦੇ ਖੂਨ ਨੂੰ ਉਬਾਲਾ ਵੱਜਾ। ਸੂਬੇ ਨੇ ਉੱਥੋਂ ਘੋੜਿਆਂ ਦੇ ਸੂਬਾ ਸਰਹੰਦ ਬੈਠਾ, ਨਾਲ ਕੁਝ ਹੋਰ ਸੈਨਿਕ ਸਿਪਾਹੀ ਬੈਠੇ, ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਲੈ ਕੇ ਤੇ ਤੁਸੀਂ ਧਿਆਨ ਦਿਓ ਠੰਡਾ ਬੁਰਜ ਘੱਟੋ ਘੱਟ ਇੱਕ ਕਿਲੋਮੀਟਰ ਦਾ ਫਾਸਲਾ ਵਾ, ਇੱਕ ਕਿਲੋਮੀਟਰ ਦੀ ਦੂਰੀ ਆ। ਹੁਣ ਸੂਬਾ ਸਰਹੰਦ ਤੇ ਕੁਝ ਹੋਰ ਉਹਨਾਂ ਦੇ ਸਾਥੀ ਮਾਤਾ ਗੁਜਰ ਕੌਰ ਦੇ ਕੋਲ ਠੰਡੇ ਬੁਰਜ ਦੇ ਵਿੱਚ ਆਏ ਆ। ਉਹ ਗੁੱਸੇ ਦੇ ਵਿੱਚ ਇਸ ਕਰਕੇ ਆਏ ਵੀ ਜੇਕਰ ਇਹ ਬਜ਼ੁਰਗ ਦਾਦੀ ਇਹਨਾਂ ਦੀ ਨਾ ਹੁੰਦੀ ਤੇ ਬੱਚਿਆਂ ਨੇ ਡੋਲ ਜਾਣਾ ਸੀ, ਬੱਚਿਆਂ ਨੇ ਇਸਲਾਮ ਚ ਆ ਜਾਣਾ ਸੀ। ਪਰ ਇਹ ਬਜ਼ੁਰਗ ਦਾਦੀ ਨੇ ਇਹਨਾਂ ਦੇ ਦਿਮਾਗ ਦੇ ਵਿੱਚ ਐਸੀਆਂ ਗੱਲਾਂ ਭਰੀਆਂ ਵੀ ਇਹ ਇਸਲਾਮ ਦੇ ਵਿੱਚ ਆਏ ਨਹੀਂ, ਸਿੱਖੀ ਨੂੰ ਛੱਡਿਆ ਨਹੀਂ। ਹੁਣ ਇੱਥੇ ਕਈ ਇਤਿਹਾਸਕਾਰ ਇਹ ਲਿਖਦੇ, ਵੇਖੋ ਜੀ ਮਾਤਾ ਗੁਜਰ ਕੌਰ ਨੂੰ ਜਦੋਂ ਪਤਾ ਲੱਗਾ ਸਾਹਿਬਜ਼ਾਦਿਆਂ ਬਾਰੇ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਤੇ ਮਾਤਾ ਗੁਜਰ ਕੌਰ ਨੇ ਆਂਦੇ ਜੀ ਵੇਖੋ ਪ੍ਰਾਣ ਚੜਾ ਲਏ ਤੇ ਉਹ ਸ਼ਹੀਦ ਹੋ ਗਏ। ਉਹ ਮੈਂ ਬੇਨਤੀ ਕਰਾਂ, ਜੇ ਪ੍ਰਾਣ ਚੜਾਉਣੇ ਹੁੰਦੇ, ਜੇ ਟੈਨਸ਼ਨ ਲੈ ਕੇ ਫਿਕਰ ਲੈਣੀ ਹੁੰਦੀ, ਤੇ ਮਾਤਾ ਗੁਜਰ ਕੌਰ ਨੇ ਉਦੋਂ ਟੈਨਸ਼ਨ ਲੈ ਜਾਣੀ ਸੀ ਜਦੋਂ ਗੁਰੂ ਤੇਗ ਬਹਾਦਰ ਦਾ ਸੀਸ ਦਿੱਲੀ ਤੋਂ ਭਾਈ ਜੈਤਾ ਲੈ ਕੇ ਆਇਆ ਸੀਗਾ। ਜਦੋਂ ਮਾਤਾ ਗੁਜਰ ਕੌਰ ਨੇ ਨਤਮਸਤਕ ਹੋ ਕੇ ਇਹ ਗੱਲ ਕਹਿਤੀ ਵੀ ਸਾਈਂ ਜੀ ਤੁਹਾਡੀ ਤਾਂ ਨਿਭ ਗਈ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਸਾਡੀ ਵੀ ਨਿਭ ਜਾਵੇਗੀ। ਜੇ ਪ੍ਰਾਣ ਚੜਾਉਣੇ ਹੁੰਦੇ ਉਸ ਸਮੇਂ ਚੜਾਉਣੇ ਸੀਗੇ, ਪਰ ਮਾਤਾ ਗੁਜਰ ਕੌਰ ਨੂੰ ਇੱਥੇ ਅਸੀਂ ਇਹ ਗੱਲ ਕਹਿ ਕੇ ਪ੍ਰਾਣ ਚੜਾ ਗਏ, ਇੱਥੇ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਛੋਟਾ ਵਿਖਾ ਰਹੇ ਹਾਂ। ਅਸਲ ਵਿੱਚ ਜੋ ਇਤਿਹਾਸ ਆ, ਸੂਬੇ ਸਰਹੰਦ ਨੇ ਤੇ ਕੁਝ ਹੋਰ ਸਿਪਾਹੀਆਂ ਨੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚੋਂ ਧੱਕਾ ਦੇ ਕੇ ਥੱਲੇ ਸੁੱਟਿਆ ਤੇ ਥੱਲੇ ਸੁੱਟ ਕੇ ਸ਼ਹੀਦ ਕੀਤਾ। ਹੁਣ ਕਈ ਇਤਿਹਾਸਕਾਰਾਂ ਨੇ ਉਮਰ ਅੱਸੀ ਸਾਲ ਲਿਖੀ, ਕਈਆਂ ਨੇ ਪਚਾਸੀ ਲਿਖੀ, ਕਈਆਂ ਨੇ ਨੱਬੇ ਲਿਖੀ, ਪਰ ਜੇ ਆਪਾਂ ਟੋਟਲ ਵੇਖੀਏ, ਟੋਟਲ ਹਿਸਾਬ ਆਪਾਂ ਵਿਚਾਰ ਕਰੀਏ ਤੇ ਉਮਰ ਤੇ ਵਡੇਰੀ ਆ, ਉਮਰ ਤੇ ਬਜ਼ੁਰਗ ਹੀ ਆ। ਹੁਣ ਇੱਥੇ ਇਹ ਗੱਲ ਨਹੀਂ ਆ ਵੀ ਪ੍ਰਾਣ ਚੜਾ ਗਏ, ਪ੍ਰਾਣ ਨਹੀਂ ਚੜਾਏ, ਉਹਨਾਂ ਨੂੰ ਬੁਰਜ ਤੋਂ ਸੁੱਟ ਕੇ ਸ਼ਹੀਦ ਕੀਤਾ ਵਾ। ਤੇ ਸਿਆਲ ਦੇ ਵਿੱਚ ਤਾਂ ਤੁਸੀਂ ਵੇਖ ਲਓ ਸੱਟ ਮਾੜੀ ਜੀ ਲੱਗ ਜੇ ਤੇ ਦਰਦ ਕਿੰਨੀ ਹੁੰਦੀ ਆ, ਉਹ ਵੀ ਜਵਾਨ ਬੰਦੇ ਨੂੰ, ਤੇ ਬਜ਼ੁਰਗ ਦਾਦੀ ਨੂੰ ਉੱਤੋਂ ਸੁੱਟਿਆ ਬੁਰਜ ਤੋਂ ਤੇ ਸ਼ਹੀਦ ਕੀਤਾ। ਹੁਣ ਠੰਡਾ ਬੁਰਜ ਅੱਜ ਵਾਂਗੂ ਨਹੀਂ ਆ ਜਿਵੇਂ ਅੱਜ ਆ। ਉਦੋਂ ਠੰਡੇ ਬੁਰਜ ਦੇ ਲਾਗੋਂ ਦੀ ਇੱਕ ਨਦੀ ਲੰਘਦੀ ਹੁੰਦੀ ਸੀ, ਉਹ ਨਦੀ ਦੇ ਵਿੱਚ ਪਾਣੀ ਹੁੰਦਾ ਹੈਗਾ। ਤਾਂ ਸੂਬਾ ਸਰਹੰਦ ਤੇ ਕੁਝ ਹੋਰ ਉਹਨਾਂ ਦੇ ਸਾਥੀ ਜਦੋਂ ਗਰਮੀਆਂ ਦਾ ਮੌਸਮ ਜਦੋਂ ਹੁੰਦਾ ਨਾ, ਜੇਠ ਹਾੜ ਦੀਆਂ ਗਰਮੀਆਂ ਹੁੰਦੀਆਂ ਵਾ, ਜੂਨ ਜੁਲਾਈ ਦਾ ਮਹੀਨਾ ਗਰਮੀਆਂ ਹੁੰਦੀਆਂ, ਸੜੀ ਧੁੱਪ ਲੱਗਦੀ ਆ, ਉਸ ਸਮੇਂ ਸੂਬਾ ਸਰਹੰਦ ਉਹ ਠੰਡੇ ਬੁਰਜ ਦੇ ਵਿੱਚ ਆਨੰਦ ਮਾਣਿਆ ਕਰਦਾ ਸੀ ਠੰਡੀ ਹਵਾ ਦਾ। ਉਦੋਂ ਸਾਰੇ ਬੰਦੇ ਜੰਗਲ ਹੁੰਦੇ ਸੀਗੇ ਤੇ ਜੰਗਲਾਂ ਦੇ ਵਿੱਚੋਂ ਤੁਹਾਨੂੰ ਪਤਾ ਹੋਰ ਕਿੰਨੀ ਠਰੀ ਹਵਾ ਵਗਦੀ, ਪਲੱਸ ਲਾਗੇ ਨਦੀ ਆ।
ਸਾਰੇ ਬੰਦੇ ਖੁੱਲਾ ਵਾ। ਹੁਣ ਅੱਜ ਦਾ ਠੰਡਾ ਬੁਰਜ ਐਵੇਂ ਦਾ ਹੁੰਦਾ ਜਾਂਦਾ ਨਾ, ਜਿਵੇਂ ਜਿਵੇਂ ਚਲੋ ਉਹ ਪੁਰਾਣਾ ਹੁੰਦਾ ਗਿਆ, ਉਹ ਮੁਰੰਮਤ ਹੁੰਦੀ ਗਈ, ਤੇ ਉਸ ਸਮੇਂ ਠੰਡੇ ਬੁਰਜ ਦਾ ਮਾਹੌਲ ਕੁਝ ਹੋਰ ਹੀ ਸੀਗਾ। ਤੇ ਜਦੋਂ ਸਿਆਲ ਦਾ ਮੌਸਮ ਆ ਜਾਂਦਾ ਸੀ, ਉਦੋਂ ਠੰਡਾ ਬੁਰਜ ਐਨ ਬੰਦ ਕਰ ਦਿੱਤਾ ਜਾਂਦਾ ਹੈਗਾ ਤੇ ਕੋਈ ਬੰਦਾ ਉੱਥੇ ਦੋ ਮਿੰਟ ਵੀ ਜਾ ਕੇ ਰਹਿ ਨਹੀਂ ਸਕਦਾ, ਭਾਵ ਕਿ ਇੰਨੀਆਂ ਠੰਡੀ ਹਵਾ ਵਗਦੀ ਸੀ ਸਿਆਲ ਦੇ ਵਿੱਚ। ਪਰ ਪੋਹ ਦੇ ਮਹੀਨੇ ਦੇ ਵਿੱਚ ਮਾਤਾ ਗੁਜਰ ਕੌਰ ਨੂੰ ਤੇ ਨਾਲ ਦੋ ਛੋਟੇ ਬੱਚਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਤੇ ਹੁਕਮ ਲਾਇਆ, ਇਹਨਾਂ ਨੂੰ ਪਾਣੀ ਦੀ ਬੂੰਦ ਨਾ ਦਿੱਤੀ ਜਾਵੇ, ਇਹਨਾਂ ਨੂੰ ਰੋਟੀ ਦਾ ਇੱਕ ਅੰਨ ਦਾ ਇੱਕ ਟੁਕੜਾ ਨਾ ਦਿੱਤਾ ਜਾਵੇ, ਉੱਥੇ ਭੁੱਖੇ ਪਿਆਸੇ ਰੱਖਿਆ ਜਾਵੇ, ਭੁੱਖੇ ਪਿਆਸੇ ਰੱਖਿਆ ਜਾਵੇ, ਕੋਈ ਇਹਨਾਂ ਦੇ ਉੱਪਰ ਲੈਣ ਲਈ ਇਹਨਾਂ ਨੂੰ ਵਸਤਰ ਨਾ ਦਿੱਤਾ ਜਾਵੇ। ਤੇ ਮਾਤਾ ਗੁਜਰ ਕੌਰ ਦੇ ਕੋਲ ਜੋ ਆਪਣਾ ਵਸਤਰ ਸੀਗਾ, ਉਸੇ ਵਸਤਰ ਦੇ ਵਿੱਚ ਨਾਲ ਬੱਚਿਆਂ ਨੂੰ ਲੈ ਕੇ ਇੱਕ ਬੰਨੇ ਬਾਬਾ ਜੋਰਾਵਰ ਸਿੰਘ, ਇੱਕ ਬੰਨੇ ਬਾਬਾ ਫਤਿਹ ਸਿੰਘ ਤੇ ਆਪਣੇ ਬੱਚਿਆਂ ਨਾਲ ਇਕੱਠੇ ਬਹਿੰਦੇ ਰਹੇ ਤਾਂ ਕਿ ਬੱਚਿਆਂ ਨੂੰ ਠੰਡ ਨਾ ਲੱਗੇ। ਹੁਣ ਇੱਥੇ ਕੀ ਹੋਇਆ ਵੀ ਜਿਹੜੇ ਭਾਈ ਮੋਤੀ ਰਾਮ ਜੀ ਮਹਿਰਾ, ਜਿਹੜੇ ਉੱਥੋਂ ਦੇ ਸਿਪਾਹੀਆਂ ਨੂੰ ਜਿਹੜੇ ਰਾਖੀ ਤੇ ਬੈਠੇ ਵੀ ਇਹਨਾਂ ਨੂੰ ਕੁਝ ਪਿਆਵੇ ਖਵਾਵੇ ਨਾ, ਮੋਤੀ ਰਾਮ ਮਹਿਰੇ ਨੇ ਕਿਹਾ, ਆਪਣੀ ਪਤਨੀ ਨਾਲ ਸਲਾਹ ਕੀਤੀ ਵੀ ਆਹ ਸੇਵਾ ਵਾਰ-ਵਾਰ ਹੱਥ ਨਹੀਂ ਆਉਣੀ, ਹੋਵੇ ਤੇ ਆਪਾਂ ਮਾਤਾ ਗੁਜਰ ਕੌਰ ਵਾਸਤੇ ਦੁੱਧ ਹੀ ਲੈ ਜਾਈਏ, ਕੋਈ ਸੇਵਾ ਕਰ ਦਈਏ। ਤੇ ਭਾਈ ਮੋਤੀ ਰਾਮ ਮਹਿਰੇ ਨੇ ਆਪਣੀ ਘਰਵਾਲੀ ਦੇ ਸਾਰੇ ਗਹਿਣੇ, ਸਾਰਾ ਕੁਝ ਉਹ ਥੱਲੇ ਖੜੇ ਸਿਪਾਹੀਆਂ ਨੂੰ ਦੇ ਕੇ ਤੇ ਆਪ ਉੱਤੇ ਦੁੱਧ ਪਿਆਉਣ ਜਾਂਦੇ ਰਹੇ। ਦੁੱਧ ਪਿਆਇਆ। ਅਗਲੇ ਦਿਨ ਵੀ ਜਦੋਂ ਆਏ ਤੇ ਸਿਪਾਹੀਆਂ ਨੇ ਹੋਰ ਕੁਝ, ਹੋਰ ਵੀ ਕੁਝ ਸੋਨਾ, ਹੋਰ ਪੈਸੇ ਮੰਗੇ, ਫੀਸ ਮੰਗੀ ਉਹਦੀ ਵੀ ਤੈਨੂੰ ਉੱਤੇ ਦੁੱਧ ਪਿਆਉਣ ਜਾਣ ਦੇਣਾ ਵਾ, ਉਹਦੀ ਫੀਸ ਮੰਗੀ। ਤੇ ਪਰ ਇੱਥੇ ਮੋਤੀ ਰਾਮ ਮਹਿਰੇ ਨੇ ਕਿਹਾ ਵੀ ਮੈਂ ਤੁਹਾਨੂੰ ਕੱਲ ਨੂੰ ਆਪਣਾ ਘਰ ਵੇਚ ਕੇ ਪੈਸੇ ਲਿਆ ਕੇ ਦੇ ਦਾਂਗਾ, ਪਰ ਮੈਨੂੰ ਸੇਵਾ ਕਰਨ ਤੋਂ ਨਾ ਰੋਕੋ। ਹੁਣ ਇੱਕ ਤੇ ਮੋਤੀ ਰਾਮ ਮਹਿਰੇ ਤੇ ਇੱਕ ਦੀਵਾਨ ਟੋਡਰ ਮੱਲ, ਇਹਨਾਂ ਨੂੰ ਕੋਹਲੂ ਦੇ ਵਿੱਚ ਪੀਸ ਕੇ ਸ਼ਹੀਦ ਕੀਤਾ ਗਿਆ। ਜਦੋਂ ਸੂਬੇ ਸਰਹੰਦ ਨੇ ਗੁਰੂ ਦੇ ਪੁੱਤਰਾਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਜਦੋਂ ਇਹਨਾਂ ਦੇ ਦੇਹਾਂ ਚੁੱਕ ਕੇ ਤੇ ਜਦੋਂ ਹੰਸਲਾ ਨਦੀ ਦੇ ਕੋਲ ਸੁੱਟਿਆ ਵੀ ਉੱਥੋਂ ਕਾਂ ਖਾ ਲੈਣ, ਕੋਈ ਜੰਗਲੀ ਜਾਨਵਰ ਖਾ ਲੈਣ, ਇਹਨਾਂ ਦਾ ਕੋਈ ਸੰਸਕਾਰ ਨਾ ਕਰੇ। ਸੂਬੇ ਸਰਹੰਦ ਨੇ ਆਰਡਰ ਦਿੱਤਾ ਸੀ ਵੀ ਇਹਨਾਂ ਦਾ ਸੰਸਕਾਰ ਨਾ ਕਰੇ। ਤੇ ਉਸ ਸਮੇਂ ਭਾਈ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਸੂਬੇ ਨੂੰ ਲਾਲਚ ਦਿੱਤਾ ਤੇ ਸੂਬੇ ਨੂੰ ਕਿਹਾ ਵੀ ਮੈਂ ਸੰਸਕਾਰ ਕਰਨਾ ਚਾਹੁੰਦਾ ਇਹਨਾਂ ਦੇ ਪੁੱਤਰਾਂ ਦਾ ਤੇ ਮਾਤਾ ਗੁਜਰ ਕੌਰ ਦਾ। ਹੁਣ ਦੀਵਾਨ ਟੋਡਰ ਮੱਲ ਨੇ ਤਾਂ ਤੁਹਾਨੂੰ ਪਤਾ ਵੀ ਆਪਣੀ ਬੜੀਆਂ ਵੱਡੀਆਂ ਪਾਰਕਾਂ, ਬੜੇ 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 ਉਹਨਾਂ ਦੇ ਬਗੀਚੇ, ਪਰ ਸੂਬੇ ਸਰਹੰਦ ਨੇ ਕਿਹਾ ਵੀ ਤੂੰ ਸਾਡੇ ਕੋਲੋਂ ਜ਼ਮੀਨ ਮੁੱਲ ਲੈ ਤੇ ਉੱਥੇ ਸੰਸਕਾਰ ਕਰ।
ਪੁੱਛਿਆ, ਆਂਦੇ ਮੁੱਲ ਕਿੱਦਾਂ? ਆਂਦੇ ਵੀ ਸੋਨੇ ਦੀਆਂ ਮੋਹਰਾਂ ਵਿਛਾ ਕੇ ਮੁੱਲ ਲੈ। ਦੀਵਾਨ ਟੋਡਰਮੱਲ ਜੀ ਨੇ ਕੀ ਕੀਤਾ ਵੀ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਜੋ ਹੀਰੇ ਜਵਾਹਰਾਤ ਮੋਤੀ ਉਹ ਸਾਰੇ ਇਕੱਠੇ ਕੀਤੇ, ਵੇਚ ਕੇ ਉਹਨਾਂ ਦਾ ਸੋਨਾ ਲੈਣ ਦਾ, ਸੋਨੇ ਦੇ ਸਿੱਕੇ ਲੈਣ ਦੇ, ਸੋਨੇ ਦੀਆਂ ਮੋਹਰਾਂ ਲੈਣ ਦੀਆਂ। ਜਿੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਆ, ਉੱਥੇ ਮੋਹਰਾਂ ਵਿਛਾ ਕੇ ਜ਼ਮੀਨ ਖਰੀਦਣ ਲੱਗੇ। ਪਰ ਸੂਬੇ ਸਰਹੰਦ ਨੇ ਮਨ ਦੇ ਵਿੱਚ ਹੋਰ ਲਾਲਚ ਆਇਆ। ਸੂਬੇ ਸਰਹੰਦ ਨੇ ਕਿਹਾ ਵੀ ਐਦਾਂ ਨਹੀਂ, ਖੜੇ ਰੁਗ ਮੋਹਰਾਂ ਲਾ। ਦੀਵਾਨ ਟੋਡਰਮੱਲ ਜੀ ਨੇ ਖੜੇ ਰੁਗ ਮੋਹਰਾਂ ਲਾਈਆਂ ਤੇ ਕੁਝ ਕੁ ਜ਼ਮੀਨ ਉਹਨਾਂ ਦੇ ਜਿੰਨੇ ਥਾਂ ਦੇ ਵਿੱਚ ਉਹ ਮੋਹਰਾਂ ਲੱਗ ਗਈਆਂ, ਫਿੱਟ ਬਹਿ ਗਈਆਂ, ਉਹਨੇ ਥਾਂ ਤੇ ਇੱਕ ਲੀਕ ਖਿੱਚੀ ਗਈ ਤੇ ਦੀਵਾਨ ਟੋਡਰਮੱਲ ਜੀ ਦੇ ਪਤਨੀ ਤੇ ਦੀਵਾਨ ਟੋਡਰਮੱਲ ਜੀ ਦੇ ਮਾਤਾ, ਜਿਨ੍ਹਾਂ ਨੇ ਮਾਤਾ ਗੁਜਰ ਕੌਰ ਦਾ ਸੰਸਕਾਰ ਕਰਕੇ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਉੱਥੇ ਲਿਆਂਦਾ। ਭਾਈ ਮੋਤੀ ਰਾਮ ਮਹਿਰਾ, ਦੀਵਾਨ ਟੋਡਰਮੱਲ ਤੇ ਦੀਵਾਨ ਟੋਡਰਮੱਲ ਦੇ ਭਰਾ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਚੁੱਕ ਕੇ ਤੇ ਉਸ ਜਗ੍ਹਾ ਤੇ ਲਿਆਂਦਾ। ਹੁਣ ਇਤਿਹਾਸਕਾਰ ਲਿਖਦੇ ਆ ਵੀ ਉੱਥੇ ਚੰਦਨ ਦੀਆਂ ਲੱਕੜਾਂ ਵਿਛਾਈਆਂ ਗਈਆਂ। ਚੰਦਨ ਦੀਆਂ ਲੱਕੜਾਂ ਥੱਲੇ ਵਿਛਾ ਕੇ ਉੱਤੇ ਵਿਚਕਾਰ ਮਾਤਾ ਜੀ ਦਾ ਸਰੀਰ ਪਾਇਆ ਗਿਆ ਤੇ ਇੱਕ ਸਾਈਡ ਸੱਜੇ ਪਾਸੇ ਬਾਬਾ ਫਤਿਹ ਸਿੰਘ ਤੇ ਖੱਬੇ ਪਾਸੇ ਬਾਬਾ ਜੋਰਾਵਰ ਸਿੰਘ ਨੂੰ ਪਾ ਕੇ ਉੱਤੇ ਲੱਕੜਾਂ ਲਾ ਕੇ ਤੇ ਉਹਨਾਂ ਦੇ ਤਨ ਦਾ ਸੰਸਕਾਰ ਕੀਤਾ ਗਿਆ ਤਿੰਨਾਂ ਦੇ ਇੱਕੇ ਥਾਂ ਤੇ। ਹੁਣ ਸੰਸਕਾਰ ਕੀਤਾ, ਅਸਥੀਆਂ ਚੁੱਕ ਕੇ ਇਤਿਹਾਸਕਾਰ ਲਿਖਦੇ ਵੀ ਅਸਥੀਆਂ ਪ੍ਰਵਾਹ ਨਹੀਂ ਕੀਤੀਆਂ, ਇਕੱਠੀਆਂ ਕਰਕੇ ਉਸੇ ਥਾਂ ਤੇ ਬਬੂਤ ਨੱਪ ਦਿੱਤੀ ਗਈ। ਇਤਿਹਾਸਕਾਰਾਂ ਦੀ ਇਹ ਵਿਚਾਰ ਆ। ਹੁਣ ਕੀ ਹੋਇਆ, ਸੂਬੇ ਸਰਹੰਦ ਨੇ ਇੱਥੇ ਲਾਲਚ ਦਿੱਤਾ ਸੀਗਾ, ਇੱਥੇ ਆਰਡਰ ਦਿੱਤਾ ਸੀ ਇੱਕ ਵੀ ਇਹਨਾਂ ਦੇ ਤਨ ਦਾ ਕੋਈ ਵੀ ਬੰਦਾ ਸੰਸਕਾਰ ਨਾ ਕਰੇ, ਜਿਹੜਾ ਸੰਸਕਾਰ ਕਰੂਗਾ ਉਹਨੂੰ ਅਸੀਂ ਸ਼ਹੀਦ ਕਰਾਂਗੇ, ਭਾਵ ਕਿ ਉਹਦੇ ਉਹਦੇ ਨਾਲ ਅਸੀਂ ਉਹਦਾ ਵੀ ਹਾਲ ਬੜਾ ਬੁਰਾ ਕਰਾਂਗੇ। ਹੁਣ ਕੀ ਕੀਤਾ ਵੀ ਦੀਵਾਨ ਟੋਡਰਮੱਲ ਨੇ ਸੰਸਕਾਰ ਤੇ ਕਰਤਾ। ਸੂਬੇ ਸਰਹੰਦ ਨੇ ਦੀਵਾਨ ਟੋਡਰਮੱਲ ਤੇ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਕੇ ਭਾਈ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ, ਤੇ ਮੋਤੀ ਰਾਮ ਮਹਿਰਾ ਦੀ ਪਤਨੀ, ਦੀਵਾਨ ਟੋਡਰਮੱਲ ਦਾ ਸਾਰਾ ਪਰਿਵਾਰ, ਉਹਨਾਂ ਦੇ ਬੱਚੇ ਸਾਰਿਆਂ ਨੂੰ ਲਿਆ ਕੇ ਕੋਹਲੂ ਦੇ ਵਿੱਚ ਪੀਸ ਕੇ ਸ਼ਹੀਦ ਕੀਤਾ। ਹੁਣ ਸਾਡੇ ਮਨ ਦੇ ਵਿੱਚ ਵਿਚਾਰ ਆਉਂਦੀ ਆ ਵੀ ਵੇਖੋ ਜ਼ਮੀਨ ਖਰੀਦੀ ਸੰਸਕਾਰ ਕਰਨ ਵਾਸਤੇ, ਸਾਡੇ ਮਨ 'ਚ ਵਿਚਾਰ ਆਉਂਦੀ ਵੀ ਵੇਖੋ ਜ਼ਮੀਨ ਤੇ ਉਹ ਮੁੱਲ ਖਰੀਦੀ, ਵੀ ਮੋਹਰਾਂ ਲਾ ਕੇ ਜ਼ਮੀਨ ਮੁੱਲ ਖਰੀਦੀ, ਉੱਥੇ ਸ਼ਹੀਦ ਕਰਨ ਦਾ ਕੀ ਮਤਲਬ? ਸੂਬੇ ਸਰਹੰਦ ਨੇ ਇਹ ਆਰਡਰ ਦਿੱਤਾ ਹੈਗਾ ਵੀ ਇਹਨਾਂ ਦਾ ਕੋਈ ਸੰਸਕਾਰ ਨਾ ਕਰੇ, ਭਾਵੇਂ ਸੰਸਕਾਰ ਮੋਹਰਾਂ ਵਿਛਾ ਕੇ ਖੜੇ ਰੁਗ ਫੇਰ ਹੀ ਸੰਸਕਾਰ ਕੀਤਾ। ਪਰ ਸੂਬੇ ਸਰਹੰਦ ਨੇ ਇਹ ਗੱਲ ਕਹੀ ਵੀ ਮੇਰੇ ਹੁਕਮ ਦੀ ਉਲੰਘਣਾ ਤੇ ਕੀਤੀ ਆ ਨਾ ਤੂੰ, ਭਾਵੇਂ ਦੀਵਾਨ ਭਾਵੇਂ ਮੋਹਰਾਂ ਜ਼ਮੀਨ ਮੁੱਲ ਖਰੀਦ ਕੇ ਲਈ ਆ, ਜ਼ਮੀਨ ਮੁੱਲ ਖਰੀਦ ਕੇ ਤੂੰ ਜ਼ਮੀਨ ਲਈ ਆ ਏ, ਪਰ ਮੇਰੇ ਹੁਕਮ ਦੀ ਉਲੰਘਣਾ ਤੇ ਕੀਤੀ ਆ ਨਾ। ਦੀਵਾਨ ਟੋਡਰਮੱਲ ਨੇ ਦੀਵਾਨ ਟੋਡਰਮੱਲ ਦਾ ਉਹਨਾਂ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀਸ ਕੇ ਸ਼ਹੀਦ ਕੀਤਾ।
ਹੁਣ ਇੱਕ ਨਵੀਂ ਵੰਸ਼ ਆ ਗਈ ਆ ਸਾਡੇ ਵਿੱਚ, ਇੱਕ ਮੈਂ ਵੀਡੀਓ ਵੇਖ ਰਿਹਾ ਕੱਲ ਸਿੰਘਾਂ ਨੇ ਵਿਖਾਈ। ਉਹ ਕੀ ਹੋਇਆ ਵੀ ਇੱਕ ਬੰਦਾ ਨਾ ਲਪਟਾ ਪਾ ਰਿਹਾ ਵੀ ਮੈਂ ਦੀਵਾਨ ਟੋਡਰਮੱਲ ਦੇ ਪਰਿਵਾਰ ਦੇ ਅੰਸ਼ ਵੰਸ਼ ਦੇ ਵਿੱਚੋਂ ਆ। ਉਸ ਮੂਰਖ ਨੂੰ ਮੈਂ ਬੇਨਤੀ ਕਰਾਂ, ਭਰਾ, ਦੀਵਾਨ ਟੋਡਰਮੱਲ ਦੀ ਅੰਸ਼ ਵੰਸ਼ ਉਦੋਂ ਖਤਮ ਹੋ ਗਈ ਸੀ ਜਦੋਂ ਉਹਨਾਂ ਨੂੰ ਕੋਹਲੂ ਦੇ ਵਿੱਚ ਪੀਸ ਕੇ ਸਾਰੇ ਪਰਿਵਾਰ ਨੂੰ ਸ਼ਹੀਦ ਕੀਤਾ ਸੀ। ਦੁੱਧ ਪਿਆਉਣ ਵਾਲੇ ਮੋਤੀ ਰਾਮ ਮਹਿਰੇ ਨੂੰ ਜਿਹਨੂੰ ਇਹ ਕਿਹਾ ਵੀ ਤੂੰ ਦੁੱਧ ਕਿਉਂ ਪਿਆ, ਦੁੱਧ ਪਿਆਉਣ ਦੇ ਚੱਕਰ 'ਚ ਉਹਨਾਂ ਨੂੰ ਸ਼ਹੀਦ ਕੀਤਾ। ਮੈਂ ਸਵਾਲ ਕਰਦਾ, ਸਾਰਾ ਪਰਿਵਾਰ ਤੇ ਸ਼ਹੀਦ ਹੋ ਗਿਆ, ਅੰਸ਼ ਵੰਸ਼ ਕਿੱਥੋਂ ਆ ਗਈ ਫਿਰ? ਇਹ ਸਿਰੇ ਦੇ ਪਖੰਡੀ ਆ, ਇਹਨਾਂ ਤੋਂ ਬਚਣ ਦੀ ਲੋੜ ਆ। ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਉਹਨਾਂ ਨਿਹੰਗ ਸਿੰਘ ਵੀਰਾਂ ਨੂੰ ਵੀ ਇਹਨਾਂ ਦਾ ਐਕਸ਼ਨ ਲਿਆ ਜਾਵੇ। ਇਹ ਜਿਹੜੇ ਇਦਾਂ ਦਾ ਕੰਮ ਖਰਾਬ ਕਰ ਰਹੇ ਆ, ਜਿਹੜੇ ਆਪਣੇ ਆਪ ਨੂੰ ਮੱਥੇ ਟਿਕਾ ਰਹੇ ਆ। ਪਰ ਮੈਂ ਸੱਚ ਦੱਸਿਓ, ਮੈਂ ਕਈ ਵਾਰੀ ਸੋਚਦਾ ਵਾਂ, ਆਪਣੇ ਆਪ ਤੇ ਸ਼ਰਮ ਆਉਂਦੀ ਸਾਨੂੰ। ਜਿਹੜੇ ਦੀਵਾਨ ਟੋਡਰਮੱਲ ਦੀ ਜਹਾਜੀ ਹਵੇਲੀ, ਦੀਵਾਨ ਟੋਡਰਮੱਲ ਦੀ ਸੇਵਾ ਬਹੁਤ ਵੱਡੀ ਹੈ, ਜਿਨ੍ਹਾਂ ਨੇ ਸੇਵਾ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤਾ ਮੋਹਰਾ ਖੜੇ ਰੋਗ ਵਿਛਾ ਕੇ, ਉਸ ਦੀਵਾਨ ਟੋਡਰਮੱਲ ਦੀ ਹਵੇਲੀ ਨਹੀਂ ਸਾਡੇ ਕੋਲ ਸਾਂਭੀ ਗਈ, ਖੰਡਰ ਹੋ ਗਈ। ਉਹਨੂੰ ਜਹਾਜੀ ਹਵੇਲੀ ਕਹਿੰਦੇ ਆ। YouTube ਤੇ Facebook ਤੇ ਸਰਚ ਕਰਕੇ ਵੇਖਿਓ, Google ਤੇ ਰਿਸਰਚ ਕਰਿਓ, ਉਹਨੂੰ ਜਹਾਜੀ ਹਵੇਲੀ ਕਹਿੰਦੇ ਆ। ਐਡੀ ਆਲੀਸ਼ਾਨ ਹਵੇਲੀ ਸੀ ਉਹ ਦੀਵਾਨ ਟੋਡਰਮੱਲ ਦੀ। ਕਰੋੜਾਪਤੀ ਅਰਬਾਂ ਖਰਬਾਪਤੀ ਬੰਦਾ ਸੀ ਦੀਵਾਨ ਟੋਡਰਮੱਲ। ਪਰ ਅਫਸੋਸ ਅੱਜ ਅਸੀਂ ਆਪਣਾ ਇਤਿਹਾਸ, ਆਪਣਾ ਵਿਰਸਾ ਤੇ ਸਾਂਭਣੋਂ ਰਹੇ, ਦੀਵਾਨ ਟੋਡਰਮੱਲ ਦੀ ਹਵੇਲੀ ਨਹੀਂ ਸਾਡੇ ਕੋਲ ਸਾਂਭੀ ਗਈ, ਜਿਹੜੇ ਦੀਵਾਨ ਟੋਡਰਮੱਲ ਨੇ ਐਡੀ ਵੱਡੀ ਸੇਵਾ ਕੀਤੀ। ਇਹ ਕੋਈ ਛੋਟੀ ਸੇਵਾ ਨਹੀਂ, ਬੜੀ ਵੱਡੀ ਸੇਵਾ ਹੈ ਜਿਹੜੀ ਦੀਵਾਨ ਟੋਡਰਮੱਲ ਨੇ ਕੀਤੀ। ਅੱਜ ਸਾਡੇ ਕੋਲ ਉਹਨਾਂ ਦੀ ਹਵੇਲੀ ਨਹੀਂ ਸਾਂਭੀ ਗਈ। ਪਿੰਡਾਂ 'ਚੋਂ ਉਗਰਾਹੀਆਂ ਕਰਕੇ, ਮੈਂ ਤਾਂ ਬੜੀ ਵਾਰੀ ਬੇਨਤੀ ਸਿੱਖੋ ਕੀਤੀ, ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰਕੇ ਕਬਰਾਂ ਪੱਕੀਆਂ ਕਰਤੀਆਂ, ਪਿੰਡਾਂ 'ਚੋਂ ਉਗਰਾਹੀਆਂ ਕਰਕੇ ਡੇਰੇ ਪੱਕੇ ਕਰਤੇ, ਲੰਮਿਆਂ ਝੱਗਿਆਂ ਵਾਲੇ ਵਿਹਲੜ ਸਾਧਾਂ ਨੂੰ ਮੰਗ ਖਾਣਿਆਂ ਨੂੰ ਫੋਰਚੂਨਰਾਂ, ਮਰਸਡੀਆਂ, ਐਂਡੈਵਰਾਂ ਲੈਤੀਆਂ, ਤੇ ਉਹ ਦੀਵਾਨ ਟੋਡਰਮੱਲ ਦੀ ਹਵੇਲੀ ਸਾਡੇ ਕੋਲੋਂ ਸਾਂਭੀ ਨਹੀਂ ਗਈ। ਪਖੰਡੀਆਂ ਦੇ ਅਸੀਂ ਏਡਾ ਡੇਰੇ ਪ੍ਰਫੁੱਲਤ ਕਰਤੇ ਤੇ ਦੀਵਾਨ ਟੋਡਰਮੱਲ ਦੀ ਸਾਡੇ ਕੋਲੋਂ ਉਗਰਾਹੀਆਂ ਕਰਕੇ ਹਵੇਲੀ ਨਹੀਂ ਸਾਂਭੀ ਗਈ। ਨੱਕ ਡੋਬਣ ਵਾਲੀ ਗੱਲ ਆ ਸਾਡੇ ਵਾਸਤੇ। ਉਹਨਾਂ ਦੇ ਹਵੇਲੀ ਸਾਂਭ ਲਈਏ, ਵਿਰਸਾ ਸਾਂਭ ਲਈਏ, ਆਉਣ ਵਾਲੇ ਬੱਚਿਆਂ ਨੂੰ ਵਿਖਾਇਆ ਕਰਾਂਗੇ ਵੀ ਆਹ ਦੀਵਾਨ ਟੋਡਰਮੱਲ ਹੀ ਜਿੰਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਗੁਰੂ ਦੀ ਮਾਤਾ ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪਤਨੀ, ਐਡਾ ਵੱਡਾ ਅਹੁਦਾ ਮਾਤਾ ਗੁਜਰ ਕੌਰ ਦੇ ਕੋਲ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ, ਗੁਰੂ ਹਰਗੋਬਿੰਦ ਸਾਹਿਬ ਦੇ ਪੜਪੋਤਰੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਦੇ ਪੁੱਤਰ, ਜਿਨ੍ਹਾਂ ਦਾ ਸੰਸਕਾਰ ਇਸ ਜਗ੍ਹਾ ਤੇ ਹੋਇਆ, ਸੰਸਕਾਰ ਕਰਨ ਵਾਲੇ ਮੋਤੀ ਰਾਮ ਮਹਿਰੇ ਦੀ ਸਾਡੇ ਕੋਲ ਹਵੇਲੀ ਨਹੀਂ ਸਾਂਭੀ ਗਈ। ਅੰਗਰੇਜ਼ਾਂ ਦੇ ਵਿੱਚ ਨਾ ਇੱਕ ਰਿਕਾਰਡ ਬਣਾਉਣ ਦੀ ਬੜੀ ਆਦਤ ਹੁੰਦੀ ਹੈ। ਜੇ ਇੱਕ ਬੰਦੇ ਨੇ ਲੱਖ ਲਾਇਆ, ਮੈਂ ਦੋ ਲੱਖ ਲਾਵਾਂ, ਜੇ ਉਹਨੇ ਦੋ ਲੱਖ ਲਾਇਆ, ਮੈਂ ਚਾਰ ਲੱਖ ਲਾਵਾਂ। ਏਦਾਂ ਸ਼ਰਤਾਂ ਲੱਗਦੀਆਂ ਅੰਗਰੇਜ਼ਾਂ ਦੇ ਵਿੱਚ, ਸ਼ਰਤਾਂ ਲੱਗ ਰਹੀਆਂ ਸੀ।
ਕਿਸੇ ਨੇ ਸਵਾਲ ਕੀਤਾ, ਆਂਦੇ ਵੀ ਸ਼ਰਤਾਂ ਕਿਉਂ ਲੱਗਦੀਆਂ ਵਾ, ਇਹ ਵਾਰ ਨਾ ਪੈਸਿਆਂ ਦਾ ਵਾਰ ਨਾ ਕਰਦੇ, ਵਾਰ ਨਾ ਕਿਉਂ ਕਰਦੇ ਆ? ਤੇ ਲਾਗੇ ਖੜੇ ਇੱਕ ਸਰਦਾਰ ਬੰਦੇ ਨੇ ਜਵਾਬ ਦਿੱਤਾ, ਉਹ ਆਂਦੇ ਵੀ ਵਾਰ ਨਾ ਕਰਨ ਦਾ ਮਤਲਬ ਇਹ ਹੁੰਦਾ ਵਾ ਵੀ ਮੈਨੂੰ ਆਪਣੇ ਪੈਸੇ ਪਿਆਰੇ ਨਹੀਂ ਗੇ, ਮੈਨੂੰ ਮੇਰਾ ਪੁੱਤਰ ਪਿਆਰਾ ਵਾ, ਆਪਣੇ ਪੁੱਤਰਾਂ ਤੋਂ ਇੰਝ ਹੀ ਪੈਸੇ ਵਾਰ ਕੇ ਸੁੱਟ ਦਿਆਂਗਾ। ਉਹ ਆਂਦੇ ਜਿਵੇਂ ਸਾਡੇ ਅੰਗਰੇਜ਼ਾਂ ਦੇ ਵਿੱਚ ਰਿਕਾਰਡ ਬਣਾਉਣ ਦਾ ਹੁੰਦਾ ਵਾ ਵੀ ਉਹਨੇ ਇੱਕ ਲੱਖ ਰੁਪਈਆ ਲਾਇਆ, ਮੈਂ ਚਾਰ ਲੱਖ ਲਾਵਾਂ, ਉਹਨੇ ਚਾਰ ਲਾਇਆ, ਮੈਂ ਦਸ ਲਾਵਾਂ, ਰਿਕਾਰਡ ਬਣਾਈਦੇ ਆ। ਆਂਦੇ ਅਜੇ ਤੱਕ ਸਭ ਤੋਂ ਵੱਡਾ ਰਿਕਾਰਡ ਹੈ ਵੀ ਸਭ ਤੋਂ ਵੱਡਾ ਵਾਰਨਾ ਕਿਹਨੇ ਕੀਤਾ ਵਾ? ਸਾਰੇ ਜਾਣੇ ਚੁੱਪ ਹੋ ਗਏ ਵੀ ਕਿਸੇ ਤੋਂ ਕੋਲ ਕਿਸੇ ਦੇ ਕੋਲ ਰਿਕਾਰਡ ਨਹੀਂ ਗਾ। ਉੱਥੇ ਇੱਕ ਸਰਦਾਰ ਬੰਦੇ ਨੇ ਜੋ ਜਵਾਬ ਦਿੱਤਾ, ਉਹ ਆਂਦਾ ਸਭ ਤੋਂ ਵੱਡਾ ਵਾਰਨਾ ਕੀਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਪੁੱਤਰ ਸੀਗੇ, ਉਹਨਾਂ ਨੇ ਤਿਲਕ ਜੰਜੂ ਦੀ ਰੱਖਿਆ ਕਰਨ ਦੇ ਲਈ ਆਪਣੇ ਪੁੱਤਰ ਨੂੰ, ਆਪਣੇ ਪਿਓ ਨੂੰ, ਪਿਤਾ ਨੂੰ ਤੋਰਤਾ। ਜਦੋਂ ਇੱਕ ਪੁੱਤਰ ਸੀ ਉਦੋਂ ਪਿਤਾ ਨੂੰ ਤੋਰਿਆ ਵੀ ਪਿਤਾ ਜੀ ਤੁਹਾਡੇ ਤੋਂ ਵੱਡਾ ਰਖਵਾਲਾ, ਯੋਧਾ, ਸੂਰਮਾ, ਬਲੀਦਾਨ ਕਿਹੜਾ ਦੇ ਸਕਦਾ ਵਾ? ਪਿਤਾ ਜੀ ਜਾਓ ਇਹਨਾਂ ਧਰਮ ਦੀ ਰੱਖਿਆ ਕਰੋ। ਜਦੋਂ ਪੁੱਤਰ ਸੀਗੇ ਪਿਤਾ ਵਾਰਿਆ, ਜਦੋਂ ਆਪ ਇੱਕ ਪਿਤਾ ਬਣੇ ਉਦੋਂ ਆਪਣੇ ਚਾਰ ਪੁੱਤ ਵਾਰੇ, ਮਾਂ ਵਾਰੀ, ਸਰਬੰਸ ਵਾਰਿਆ, ਸਰਬੰਸ ਵਾਰ ਕੇ ਸਾਰਾ ਛਾਡੇ ਵੱਲ ਕੀਤਾ। ਇਨ ਪੁੱਤਰਨ ਕੇ ਅਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕਈ ਹਜ਼ਾਰ। ਸਾਨੂੰ ਮੂੰਹ ਬੋਲੇ ਪੁੱਤਰ ਕਿਹਾ ਸੀ। ਧਰਮ ਰੂਪੀ ਪੁੱਤਰ ਭਾਈ ਜੈਤਾ, ਜਦੋਂ ਸਰੀਰ ਲੈ ਕੇ ਆਏ, ਜਦੋਂ ਸੀਸ ਲੈ ਕੇ ਆਏ ਪਾਤਸ਼ਾਹ ਗੁਰੂ ਤੇਗ ਬਹਾਦਰ ਦਾ, ਤੇ ਗਲ ਨਾਲ ਲਾ ਕੇ ਕਿਹਾ ਰੰਗਰੇਟਾ ਗੁਰੂ ਕਾ ਬੇਟਾ, ਉਹ ਧਰਮ ਰੂਪੀ ਪੁੱਤਰ ਭਾਈ ਜੈਤਾ। ਚਾਰ ਜਿਹੜੇ ਸਰੀਰਕ ਪੁੱਤਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜੋਰਾਵਰ ਤੇ ਬਾਬਾ ਫਤਿਹ ਸਿੰਘ, ਤੇ ਬਾਕੀ ਛੇਵਾਂ ਪੁੱਤਰ ਗੁਰੂ ਦਾ ਖਾਲਸਾ ਪੰਥ। ਤੇ ਅੱਜ ਜੇ ਅਸੀਂ ਆਪਦੇ ਪਿਓ ਨੂੰ ਛੱਡ ਕੇ, ਕਲਗੀਆਂ ਵਾਲੇ ਨੂੰ ਛੱਡ ਕੇ ਆ ਕੱਚੇ ਪਿੱਲੇ ਦੇਹਧਾਰੀ ਬਾਬਿਆਂ ਪਖੰਡੀਆਂ ਵੱਲ ਤੁਰੇ ਫਿਰ ਗਏ, ਤਾਂ ਲੱਗਦਾ ਨਹੀਂ ਗੱਲ ਨੱਕ ਡੋਬਣ ਵਾਲੀ ਹੈ? ਲੱਗਦਾ ਨਹੀਂ ਵੀ ਗੱਲ ਆਪਣੇ ਸ਼ਹੀਦਾਂ ਨੂੰ ਭੁਲਾਉਣ ਵਾਲੀ, ਗੁਰੂਆਂ ਨੂੰ ਭੁਲਾਉਣ ਵਾਲੀ ਹੈ? ਜਿਨ੍ਹਾਂ ਦੀ ਕੋਈ ਦੇਣ ਨਹੀਂ ਉਹਨਾਂ ਦੇ ਡੇਰਿਆਂ ਤੁਰੇ ਫਿਰਦੇ ਅਸੀਂ, ਤੇ ਉਹ ਡੇਰੇਦਾਰ ਸਾਧ ਗੁਰੂ ਨਾਨਕ ਤੋਂ ਵੱਡੇ ਬਣਾ ਕੇ ਵਿਖਾਤੇ ਅਸੀਂ ਅੱਜ, ਕਲਗੀਆਂ ਵਾਲੇ ਤੋਂ ਵੱਡੇ ਡੇਰੇਦਾਰ ਬਣਾ ਕੇ ਵਿਖਾਤੇ। ਸਿੱਖੋ ਕਦੋਂ ਅਕਲ ਆਉਣੀ ਆ? ਸਵੇਰ ਦਾ ਭੁੱਲਿਆ ਸ਼ਾਮ ਨੂੰ ਮੋੜ ਆਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਅਜੇ ਵੀ ਬੰਦਾ ਆਪਣੇ ਗੁਰੂ ਵੱਲ ਮੋੜ ਆਵੇ ਉਹਨੂੰ ਭੁੱਲਿਆ ਨਹੀਂ ਆਖਾਂਗੇ, ਮੋੜ ਆਓ। ਕੋਈ ਦੇਣ ਨਹੀਂ ਆ ਪਖੰਡੀ ਬਾਬਿਆਂ ਦੀ ਸਾਨੂੰ।